ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਪਵਿੱਤਰ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਰਹੇ ਸਤ ਸੰਗੀ ਜਨੋ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਗੁਰ ਫਤਿਹ। ਸਾਰੇ ਜਾਣੇ ਗੱਜ ਵੱਜ ਕੇ ਫਤਿਹ ਬੁਲਾਈਏ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਗਿਆਨੀ ਬੰਤ ਸਿੰਘ ਜੀ ਦਾ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਿੱਖੀ ਪ੍ਰਚਾਰ ਪ੍ਰਸਾਰ ਵਾਸਤੇ ਕਾਫੀ ਕਵਿਤਾਵਾਂ ਲਿਖੀਆਂ ਅਤੇ ਮੌਕੇ ਦੇ ਹਾਲਾਤ ਦੇ ਹਾਲਾਤਾਂ ਦੇ ਮੁਤਾਬਕ ਵੀ ਉਹਨਾਂ ਨੇ ਕਾਫੀ ਆਪਣੀ ਕਲਮ ਦੁਆਰਾ ਲਿਖਣ ਦੀ ਕੋਸ਼ਿਸ਼ ਕੀਤੀ, ਜਾਂ ਕਿਸਾਨੀ ਨੂੰ ਸੁਚੇਤ ਕਰਨ ਵਾਸਤੇ, ਜਾਂ ਜਦੋਂ ਵੀ ਕੋਈ ਆਫਤ ਬਣਦੀ ਤੇ ਆਫਤ ਵਾਸਤੇ ਸੰਗਤਾਂ ਨੂੰ ਸੇਵਾ ਵਾਸਤੇ ਪ੍ਰੇਰਿਤ ਕਰਨ ਵਾਸਤੇ ਉਹਨਾਂ ਨੇ ਆਪਣੀ ਕਲਮ ਦੇ ਨਾਲ ਕਾਫੀ ਕਵਿਤਾਵਾਂ ਲਿਖੀਆਂ। ਅੱਜ ਅਸੀਂ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਜੋ ਕਿ ਪਿੰਡ ਮਾੜੀ ਮੁਸਤਫਾ ਦੀ ਸਿਫਤ ਉਹਨਾਂ ਨੇ ਜਿੰਨੀ ਕੁ ਆਪਣੀ ਕਵਿਤਾ ਦੇ ਮੁਤਾ ਨਾਲ ਲਿਖੀ ਹੈ, ਉਨੀ ਹੀ ਅਸੀਂ ਹੂ ਬਹੂ ਅੱਜ ਸਾਡੇ ਪਾਸ ਬਹੁਤ ਹੀ ਮਸ਼ਹੂਰ ਮਾਲਵੇ ਦਾ ਕਵੀਸ਼ਰੀ ਜਥਾ ਸਵਰਗੀਆ ਸਰਦਾਰ ਜਗਰਾਜ ਸਿੰਘ ਜੀ ਮੌੜ ਦਾ ਜਥਾ ਹੈ। ਉਹਨਾਂ ਦੇ ਭਾਈ ਵੀਰ ਭਾਨ ਸਿੰਘ ਜੀ ਮਾਲਵਾ ਅਤੇ ਉਹਨਾਂ ਦੇ ਸਾਥੀ ਪਹੁੰਚੇ ਹੋਏ ਹੈ, ਜਿਨ੍ਹਾਂ ਪਾਸੋਂ ਗਿਆਨੀ ਬੰਤ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਪਿੰਡ ਦੀ ਸਿਫਤ ਜਿੰਨੀ ਉਹਨਾਂ ਨੇ ਲਿਖੀ ਹੈ, ਉਹ ਅਸੀਂ ਹੂ ਬਹੂ ਸੰਗਤਾਂ ਦੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਤਾਂ ਕਿ ਸੰਗਤਾਂ ਵਿੱਚ ਉਹਨਾਂ ਦਾ ਜੋ ਲਿਖਤ ਹੈ, ਉਹਨਾਂ ਦੀ ਕੋਸ਼ਿਸ਼ ਹੈ, ਉਹ ਪਹੁੰਚ ਸਕੇ ਤੇ ਉਹਨਾਂ ਦੀ ਯਾਦ ਸਾਡੇ ਮਨਾਂ ਦੇ ਵਿੱਚ ਬਣੇ। ਇਸ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਅੱਜ ਇਸ ਮਾਲਵੇ ਦੇ ਮਸ਼ਹੂਰ ਜਥੇ ਪਾਸੋਂ ਇਹ ਕਵਿਤਾ ਰਿਕਾਰਡ ਕਰਾਉਣ ਜਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਬੜਾ ਸਤਿਕਾਰ ਤੇ ਮਾਣ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਨ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚਰਨ ਛੋਹ ਮੁਬਾਰਕ ਪਿੰਡ ਮਾੜੀ ਮੁਸਤਫਾ ਗੁਰਮੁਖ ਪਿਆਰਿਓ, ਅੱਜ ਅਸੀਂ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਬੰਤ ਸਿੰਘ ਜੀ, ਉਹਨਾਂ ਦੀ ਲਿਖੀ ਰਚਨਾ ਤੁਹਾਡੇ ਚਰਨਾਂ ਵਿੱਚ ਪੇਸ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਚੜ੍ਹਦੀ ਕਲਾ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚੋਂ ਮੋਗੇ ਜ਼ਿਲ੍ਹੇ ਦਾ ਵੱਡੇ ਪਿੰਡ ਵਜੋਂ ਜਾਣਿਆ ਜਾਂਦਾ ਪਿੰਡ ਮਾੜੀ ਮੁਸਤਫਾ, ਜਿੱਥੇ ਬਹੁਤ ਪੁਰਾਣੇ ਸਮੇਂ ਤੋਂ ਸੱਭਿਆਚਾਰਕ ਮੇਲਾ ਬਾਬੇ ਸਿੱਧ ਲਛਮਣ ਦਾ ਮਨਾਇਆ ਜਾਂਦਾ ਹੈ ਤੇ ਨਾਲ ਹੀ ਜੋ ਇੱਥੇ ਛੇਵੇਂ ਪਾਤਸ਼ਾਹ ਮਹਾਰਾਜ ਉਹਨਾਂ ਦੀ ਆਮਦ ਦੇ ਗੁਰਦੁਆਰਾ ਹਰਗੋਬਿੰਦ ਸਾਹਿਬ ਸਾਹਿਬ ਪਾਤਸ਼ਾਹੀ ਛੇਵੀਂ, ਜਿੱਥੇ ਕਿ ਤਿੰਨੇ ਦਿਨ ਗੁਰੂ ਕੇ ਲੰਗਰ ਚੱਲਦੇ ਨੇ ਔਰ ਹਰ ਸਾਲ ਦੀ ਤਰ੍ਹਾਂ ਕਮੇਟੀ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਨਿਵਾਸੀ ਅਤੇ ਸਭਾਵਾਂ ਰਲ ਕੇ ਕਵੀਸ਼ਰ ਢਾਡੀ ਦਰਬਾਰ ਵੀ ਕਰਾਏ ਜਾਂਦੇ ਨੇ। ਜੋ ਚੇਤ ਚੌਦ੍ਹਵੀਂ ਦਾ ਮੇਲਾ ਹੈ, ਬਹੁਤ ਪੁਰਾਣੇ ਸਮੇਂ ਤੋਂ ਮਨਾਇਆ ਜਾਂਦਾ ਹੈ, ਜਿੱਥੇ ਬਹੁਤ ਵੱਡੇ ਪੱਧਰ ਤੇ ਕਬੱਡੀ ਟੂਰਨਾਮੈਂਟ ਹੁੰਦੇ ਨੇ, ਖੁੱਲ੍ਹੇ ਅਖਾੜੇ ਲੱਗਦੇ ਨੇ। ਜੇ ਇਸ ਪਿੰਡ ਦੀ ਸਿਫਤ ਕਰਨ ਲੱਗੀਏ, ਬਹੁਤ ਜ਼ਿਆਦਾ ਸਮੇਂ ਦੀ ਲੋੜ ਹੈ, ਕਿਉਂਕਿ ਜਿੱਥੇ ਬਹੁਤ ਹੀ ਵਧੀਆ ਜੋ ਐਜੂਕੇਸ਼ਨ ਲਈ ਸਕੂਲ ਬਣੇ ਹੋਏ ਨੇ, ਹੈਲਥ ਲਈ ਹਸਪੀਟਲ ਬਣੇ ਹੋਏ ਨੇ, ਇੱਥੋਂ ਤੱਕ ਕਿ ਸੂਈ ਤੋਂ ਲੈ ਕੇ ਸੋਨੇ ਤੱਕ ਦੀ ਹਰ ਵਸਤ ਪਿੰਡ ਮਾੜੀ ਮੁਸਤਫਾ ਵਿੱਚ ਪ੍ਰਾਪਤ ਹੁੰਦੀ ਹੈ। ਇੱਥੋਂ ਪਿੰਡ ਮੌੜ ਨੂੰ ਆਬਾਦ ਨੂੰ ਵੈਰੋਕੇ, ਕੋਟਲਾ, ਲਧਾਈ ਕੇ, ਸੰਗਤਪੁਰਾ, ਦੱਲੂਵਾਲਾ, ਜੀਤਾ ਸਿੰਘ ਵਾਲੇ ਨੂੰ ਸੜਕਾਂ ਜਾਂਦੀਆਂ ਨੇ। ਸੈਂਟਰ ਦੇ ਵਿੱਚ ਬਹੁਤ ਹੀ ਮਾਲਵੇ ਦਾ ਪ੍ਰਸਿੱਧ ਪਾਵਨ ਇਹ ਮਾੜੀ ਮੁਸਤਫਾ ਮਸ਼ਹੂਰ ਪਿੰਡ ਹੈ। ਆਓ ਇਸ ਪਿੰਡ ਦੀ ਸਿਫਤ ਨੂੰ ਜੋ ਗਿਆਨੀ ਬੰਤ ਸਿੰਘ ਜੀ ਨੇ ਬੜੇ ਪਿਆਰ ਦੇ ਨਾਲ ਚੰਦ ਸ਼ਬਦ ਲਿਖੇ ਨੇ, ਉਹਨਾਂ ਨੂੰ ਮੌੜ ਮਾਲਵੇ ਦਾ ਕਵੀਸ਼ਰੀ ਜਥਾ ਤੁਹਾਡੇ ਚਰਨਾਂ ਵਿੱਚ ਕਿਉਂ ਪੇਸ਼ ਕਰਨ ਲੱਗੇ, ਸੁਣੀਏ ਪਿਆਰ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਸ਼ਹਿਰ ਬਾਘੇ ਪੁਰਾਣੇ ਤੋਂ ਸਿੱਧੇ ਮਾੜੀ ਪਿੰਡ ਨੂੰ ਆਈਏ, ਤਿੰਨ ਅੱਡੇ ਮਾੜੀ ਦੇ ਪੰਦਰਾਂ ਦੇ ਕੇ ਟਿਕਟ ਕਟਾਈਏ।
ਡਾਕਖਾਨਾ ਖਾਸ ਇੱਥੇ ਬਣ ਗਿਆ ਮੋਗਾ ਜ਼ਿਲ੍ਹਾ ਬਤਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਅੱਡਾ ਘੜੀ ਘਰ ਵਾਲਾ ਫੇਰ ਤਾਂ ਬਾਬੇ ਸਿੱਧ ਦੇ ਜਾਈਏ, ਅੱਗੇ ਅੱਡਾ ਠੱਠੀ ਵਾਲਾ ਰਾਣੇ ਤੋਂ ਪੈਂਚਰ ਲਗਵਾਈਏ।
ਹੱਟੀ ਮੋਹਰ ਸਿੰਘ ਦਰਜੀ ਦੀ ਜਾ ਕੇ ਸੋਹਣਾ ਸੂਟ ਬਣਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਸਹਿਕਾਰੀ ਬੈਂਕ ਕੇ ਸਹਿਕਾਰੀ ਬੈਂਕ ਜਾ ਕੇ ਵਾਧੂ ਪੈਸੇ ਜਮ੍ਹਾਂ ਕਰਾਈਏ, ਫਿਰ ਡੰਗ ਚੁਗਾਨਾ ਤੇ ਪਟਵਾਰ ਖਾਨੇ ਕੰਮ ਕਰਾਈਏ।
ਮੈਡੀਕਲ ਪਲੰਬਰ ਦਾ ਮਿਲਦਾ ਜੋ ਵੀ ਸਮਾਨ ਹੈ ਚਾਹੀਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਘਰ ਭੋਲੇ ਗੋਪੀ ਦਾ ਜੱਜ ਸੁਬੀਰ ਦੇ ਦਰਸ਼ਨ ਪਾਈਏ, ਦੁਕਾਨ ਜੱਸੇ ਸਟੂਡੀਓ ਦੀ ਜਾ ਕੇ ਫੋਟੋ ਰੰਗੀਨ ਲਹਾਈਏ।
ਅੱਗੇ ਹੋਟਲ ਭੱਲੇ ਦਾ ਜਿੱਥੇ ਗਰਮ ਪਕੌੜੇ ਖਾਈਏ, ਫਿਰ ਗਲੀ ਮੋੜਾਂ ਵਾਲੀ ਸਿੱਧੇ ਮੋੜ ਮਾਲਵੇ ਜਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਥੜਾ ਬਣਿਆ ਖੂਹ ਉੱਤੇ, ਲੋਕੀ ਆਣ ਦੁਪਹਿਰੇ ਬਹਿੰਦੇ, ਕਈ ਸ਼ੌਂਕੀ ਤਾਸ਼ਾਂ ਦੇ ਸਾਰਾ ਦਿਨ ਖੇਡਦੇ ਰਹਿੰਦੇ। ਵਿਸ਼ਵਕਰਮਾ ਭਵਨ ਬਣਿਆ, ਭੋਗ ਤਾਂ ਅਖੰਡ ਪਾਠਾਂ ਦੇ ਪੈਂਦੇ।
ਸੜਕ ਦੱਲੂ ਵਾਲੇ ਨੂੰ ਜਾਂ ਫਿਰ ਜੀਤਾ ਸਿੰਘ ਨੂੰ ਜਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਮਾਤਾ ਜਸਵੀਰ ਸਿੰਘ ਦੀ ਸੋਹਣਾ ਬਣਾਤਾ ਹਸਪਤਾਲ, ਨਾਮਦੇਵ ਭਵਨ ਬਣਿਆ ਸੇਵਾ ਕਰਦੇ ਚਾਵਾਂ ਨਾਲ। ਸੰਦ ਬਣੇ ਸੁਸਾਇਟੀ ਦੇ ਮਿਲਦੇ ਹੈਨ ਕਿਰਾਏ ਨਾਲ।
ਓ ਖੂਹ ਬਾਬੇ ਰੋਡੂ ਦਾ ਏ, ਖੂਹ ਬਾਬੇ ਰੋਡੂ ਦਾ, ਕੇਨਰਾ ਬੈਂਕ ਕੋਲ ਜਦ ਜਾਈਏ, ਕੇਨਰਾ ਬੈਂਕ ਕੋਲ ਜਦ ਜਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਕੋਈ ਕੰਮ ਖਾਸ ਹੋਵੇ ਠੱਠੀ ਵਾਲੇ ਅੱਡੇ ਜਾਈਏ, ਜੋ ਬਹੁਤ ਕਰਾਰੇ ਨੇ ਗੋਲ ਗੱਪੇ ਰਾਜੂ ਦੇ ਖਾਈਏ।
ਹੋਟਲ ਸੋਮੇ ਪੰਡਤ ਦਾ ਜਾ ਕੇ ਗਰਮ ਸਮੋਸੇ ਖਾਈਏ, ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਫੌਜੀ ਦੀ ਚੱਕੀ ਤੋਂ,
ਜੀ ਬਈ।
ਫੌਜੀ ਦੀ ਚੱਕੀ ਤੋਂ ਸਾਰੇ ਆਟਾ ਬਰੀਕ ਪਸਾਈਏ, ਹੱਟੀ ਚੌਧਰੀ ਵਾਲਿਆਂ ਦੀ ਸੌਦਾ ਜੋ ਕਰਿਆਨਾ ਚਾਹੀਏ।
ਬੈਰੀ ਮੇਲ ਸਿੰਘ ਦੀ ਜਾ ਕੇ ਵਾਧੂ ਦੁੱਧ ਪਵਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਮੇਲਾ ਸਿੱਧ ਲਛਮਣ ਦਾ ਲੱਗਦਾ ਚੇਤ ਚੌਦੇ ਦੀ ਮੱਸਿਆ, ਮੱਲੀ ਪੂਜਾ ਕਰਦੇ ਨੇ ਬਾਬਾ ਕਰੇ ਉਹਨਾਂ ਦੀ ਰੱਖਿਆ। ਗੱਭਰੂ ਖੇਡਣ ਕਬੱਡੀ ਨੂੰ ਮਾਜਨ ਕਰਦੇ ਖੱਟੀ ਖੱਟਿਆ।
ਘਰ ਬਾਜੀਗਰਾਂ ਦੇ ਨੇ ਹੋ, ਘਰ ਬਾਜੀਗਰਾਂ ਦੇ ਨੇ, ਪੁਰਾਣੇ ਖੂਹ ਦੇ ਵੱਲ ਜਦ ਜਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਹੈ ਬਿਜਲੀ ਘਰ ਕੋਲੇ ਜਿੱਥੇ ਗੱਡੀਆਂ ਵਾਲੇ ਵਸਦੇ, ਇੱਕ ਸਰਪੰਚ ਦਾ ਘਰ ਲੰਘ ਕੇ ਤਾਜ਼ੀ ਸਬਜ਼ੀ ਲੈ ਲੋ ਦੱਸਦੇ। ਬਿਜਲੀ ਦੀ ਫਿਟਿੰਗ ਦਾ ਬੋਡੀ ਵਾਲੇ ਸਮਾਨ ਹੈ ਰੱਖਦੇ।
ਹਸਪਤਾਲ ਡੰਗਰਾਂ ਦਾ, ਬੱਚੇ ਵਿੱਚ ਸਕੂਲ ਪੜ੍ਹਾਈਏ, ਬੱਚੇ ਵਿੱਚ ਸਕੂਲ ਪੜ੍ਹਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਨੇੜੇ ਦਾਣਾ ਮੰਡੀ ਦੇ,
ਜੀ ਬਈ।
ਨੇੜੇ ਦਾਣਾ ਮੰਡੀ ਦੇ, ਦੀਵਾਨਾਂ ਦਾ ਘਰ ਭੁੱਲੇ ਕੇ ਆਉਂਦੇ ਹੈ। ਨਗਰ ਕੀਰਤਨ ਵੇਲੇ ਖੁੱਲੇ ਕੇ ਸੇਵਾ ਖੂਬ ਕਰਾਉਂਦੇ। ਘਰ ਸਾਰੇ ਨਗਰ ਦੇ ਬਿਰਤੀ ਗੁਰ ਚਰਨਾਂ ਵਿੱਚ ਲਾਉਂਦੇ।
ਉਹ ਕਰ ਸੇਵਾ ਸਿਮਰਨ ਨੂੰ ਆਪਣਾ ਜੀਵਨ ਸਫਲ ਬਣਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ।
ਉਹ ਕਰ ਗਿਆਨੀ ਕਾਲੀ ਕੇ ਜੇ ਸੰਗਤ ਪੁਰੇ ਵੱਲ ਜਾਈਏ, ਪਤਾ ਲੱਗਦਾ ਬੰਤ ਸਿਆਂ ਦਰਸ਼ਨ ਮਾੜੀ ਪਿੰਡ ਦੇ ਪਾਈਏ।
ਓ ਵੀਰ ਭਾਨ ਮਾਲਵਾ ਜੀ ਹੋਏ, ਵੀਰ ਭਾਨ ਮਾਲਵਾ ਜੀ, ਰਲ ਕੇ ਰੰਗਤਾਂ ਦੇ ਵਿੱਚ ਗਾਈਏ, ਹੋ ਰਲ ਕੇ ਰੰਗਤਾਂ ਦੇ ਵਿੱਚ ਗਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਸੁਣਾਈਏ। ਪਿੰਡ ਮਾੜੀ ਮੁਸਤਫਾ ਦੀ ਕਿਹੜੀ ਕਿਹੜੀ ਸਿਫਤ ਇੰਨਾ ਕੁਝ ਕਹਿੰਦੇ ਦਾਸ ਭਾਈ ਵੀਰਭਾਨ ਸਿੰਘ ਮੌੜ ਮਾਲਵਾ, ਸਤਨਾਮ ਸਿੰਘ ਸੰਧੂ, ਤੀਸਰਾ ਸਾਥੀ ਸਰੂਪ ਸਿੰਘ ਸਿੱਧੂ, ਉਹ ਪਹੁੰਚ ਨਹੀਂ ਸਕੇ। ਸੋ ਹਾਜ਼ਰੀ ਜਥੇ ਦੀ ਪ੍ਰਵਾਨ ਕਰਨੀ। ਸਾਰੇ ਮਾੜੀ ਮੁਸਤਫਾ ਦੇ ਜੇ ਇਤਿਹਾਸ ਦੇ ਪੰਛੀ ਝਾਤ ਵੀ ਮਾਰੀਏ ਗੁਰਮੁਖ ਪਿਆਰੇ, ਬਹੁਤ ਲੰਬਾ ਪ੍ਰਸੰਗ ਬਣ ਜਾਂਦਾ ਹੈ। ਪਰ ਇਹ ਗਿਆਨੀ ਬੰਤ ਸਿੰਘ ਜੀ ਬਹੁਤ ਹੀ ਸਤਿਕਾਰਯੋਗ, ਉਹਨਾਂ ਨੇ ਇਹ ਜੋ ਰਚਨਾ ਰਚੀ ਹੈ, ਜੋ ਇਹ ਕਵਿਤਾ ਲਿਖੀ ਹੈ, ਅਸੀਂ ਓਨਾ ਹੀ ਗਾ ਸਕੇ ਹਾਂ, ਕਿਉਂਕਿ ਉਹਨਾਂ ਦੀ ਕਲਮ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ। ਇਸ ਕਰਕੇ ਖਿਮਾ ਚਾਹਾਂਗੇ। ਬਹੁਤ ਵੱਡਾ ਇਤਿਹਾਸ ਹੈ ਮਾੜੀ ਮੁਸਤਫਾ ਦਾ। ਇਸ ਕਰਕੇ ਜਿੰਨੀ ਕੁ ਗਿਆਨੀ ਜੀ ਨੇ ਇਹ ਰਚਨਾ, ਇਹ ਗੀਤ ਲਿਖਿਆ, ਓਨੀ ਕੁ ਸੇਵਾ ਪ੍ਰਵਾਨ ਕਰਨੀ। ਬਾ ਬੋਲਦਿਆਂ ਵੱਧ ਘੱਟ ਬੋਲਿਆ ਗਿਆ ਹੋਵੇ, ਅਣਜਾਣ ਸਮਝ ਕੇ ਮਾਫ ਕਰਨਾ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।